ਇਹਨਾਂ ਦੀ ਭੁੱਖ ਮੈਨੂੰ ਯਾਦ ਆ ਉਹ ਦਿਨ ਜਦੋਂ ਇਲੈਕਸ਼ਨ ਸ਼ੁਰੂ ਹੋਇਆ, ਰਕਸ਼ਿਆਂ ਦੇ ਉੱਤੇ ਫੌਜਾ ਸਿੰਘ ਸਰਾਰੀ ਸਾਹਿਬ ਪ੍ਰਚਾਰ ਕਰਦੇ ਪਏ ਸੀ ਕਿ ਮੇਰੇ ਕੋਲ ਕੁਛ ਨਹੀਂ, ਮੈਂ ਸੇਵਾ ਕਰਨ ਆਇਆ। ਇਹੋ ਜੀ ਸੇਵਾ ਸਾਨੂੰ ਨਹੀਂ ਚਾਹੀਦੀ। ਸਾਡਾ ਨੌਜਵਾਨ ਮੁੰਡਾ ਚਲਾ ਗਿਆ, ਇੱਕ ਇੱਕ ਪਿੰਡ ਦਾ ਸਰਪੰਚ ਪਰੇਸ਼ਾਨ। ਤੁਸੀਂ ਬਾਹਰੋਂ ਆਏ, ਅੱਜ ਤੱਕ ਗੁਰੂ ਸਾਹਿਬ 'ਚ ਕਦਮ ਨਹੀਂ ਰੱਖਿਆ, ਤੁਹਾਨੂੰ ਗਲੀ ਨਹੀਂ ਪਤਾ, ਪਿੰਡਾਂ ਦਾ ਨਹੀਂ ਪਤਾ, ਤੇ ਆ ਸਾਹਮਣੇ ਬੈਠੇ ਸਾਰੇ ਇਹਨਾਂ ਨੇ ਤੁਹਾਨੂੰ ਘਰੇ ਬੈਠੇ ਜਿਤਾਇਆ, ਉਲਟਾ ਤੁਹਾਨੂੰ ਫੰਡ ਇਕੱਠਾ ਹੋਇਆ, ਤੁਸੀਂ ਲਾਇਆ ਨਹੀਂ। ਤੁਹਾਨੂੰ ਚਾਹੀਦਾ ਸੀ ਤੇ ਪਬਲਿਕ ਦੀ, ਇਹਨਾਂ ਜਨਤਾ ਦੇ ਪੈਰ ਧੋ ਧੋ ਪੀਓ ਤਾਂ ਵੀ ਘੱਟ, ਤੇ ਤੁਸੀਂ ਤਾਂ ਲੁੱਟਣ ਲੱਗ ਗਏ। ਕੀ ਚੱਲਦਾ ਪਿਆ ਅੱਜ ਕੱਲ? ਰਾਜਨੀਤੀ ਕੀ ਹੋ ਗਈ? ਰਾਜਨੀਤੀ ਹੋ ਗਈ ਲੋਕਾਂ ਦੇ ਵੋਟਾਂ ਦੇ ਪੈਸੇ ਇਕੱਠੇ ਕਰੋ, ਰੇਤਾ ਵੇਚੋ, ਜ਼ਮੀਨਾਂ ਤੇ ਕਬਜ਼ੇ ਕਰੋ, ਲੋਕਾਂ ਦੇ ਵਿੱਚ ਲੜਾਈਆਂ ਕਰਾ ਕੇ ਉੱਥੋਂ ਪੈਸੇ ਇਕੱਠੇ ਕਰੋ, ਸੱਟੇ ਚਲਾਓ, ਨਸ਼ਾ ਵਿਕਵਾਓ। ਕਿਹੜੇ ਪਾਸੇ ਜਾ ਰਹੇ ਆ ਆਪਾਂ? ਆ ਸਾਰੇ ਜਥੇਬੰਦੀਆਂ ਇੱਥੇ ਆ, ਆਪਾਂ ਪਿੰਡਾਂ 'ਚ ਜਾਂਦੇ ਆ, ਕਦੀ ਵੇਖਿਆ ਕਿ ਆਪਣੇ ਨੌਜਵਾਨਾਂ ਦਾ ਹਾਲ ਕੀ ਹੋਣਾ? ਵੋਟਾਂ ਪਾ ਦਿੰਦੇ ਆ, ਪਰ ਵੇਖ ਲਿਆ ਕਰੋ ਕਿਹਨੂੰ ਪਾਣੇ ਪਏ, ਉਹਦਾ ਕਿਰਦਾਰ ਵੇਖ ਲਿਆ ਕਰੋ, ਉਹਦਾ ਪਿਛੋਕੜ ਵੇਖ ਲਿਆ ਕਰੋ, ਉਹਦੀ ਨੀਤ ਵੇਖ ਲਿਆ ਕਰੋ ਕਿ ਉਹਦੀ ਨੀਤ ਕੀ ਹੈ। ਗੁੱਸੇ 'ਚ ਆ ਕੇ ਵੋਟਾਂ ਪਾਣਾ ਚੰਗੀ ਗੱਲ ਨਹੀਂ। ਸਾਰੇ ਦੇ ਸਾਰੇ ਡਾਕੂ ਆਪਣੇ ਬਾਰਡਰ ਤੇ ਲੁੱਟਣ ਲੱਗੇ ਹੋਏ। ਆਪਾਂ ਜਾਵਾਂਗੇ ਕਿਹੜੇ ਪਾਸੇ? ਅੱਜ ਜਸ਼ਨ ਗਿਆ, ਕੱਲ ਹੋਰ ਜਾਣਗੇ। ਬਹੁਤ ਪਰੇਸ਼ਾਨ ਆ, ਮੇਰੇ ਕੋਲ ਬਹੁਤ ਜਣੇ ਆਉਂਦੇ ਆ, ਕਹਿੰਦੇ 50-50% ਮੰਗਦੇ, ਅਸੀਂ ਕਿੱਥੋਂ ਦਈਏ? 50% ਜੇ ਸਰਪੰਚ ਦਊਗਾ ਤੇ ਉਹਨਾਂ ਨੂੰ ਪਿੰਡ ਵਾਲੇ ਕੁੱਟ-ਕੁੱਟ ਮਾਰ ਦੇਣਗੇ, ਖੁਦਕੁਸ਼ੀ ਕਰਨ ਦੀ ਤਾਂ ਲੋੜ ਹੀ ਨਹੀਂ। ਇਹ ਧਿਆਨ ਰੱਖਿਆ ਜੇ। ਸਰਕਾਰਾਂ ਬਦਲਦੀਆਂ ਰਹਿੰਦੀਆਂ, ਜਦੋਂ ਬਦਲ ਗਿਆ ਨਵਿਆਂ ਨੇ ਫਿਰ ਇਨਕੁਆਇਰੀਆਂ ਸ਼ੁਰੂ ਕਰ ਦੇਣੀਆਂ। ਸਰਪੰਚ ਦਾ ਕੰਮ ਹੈ, ਨੁਮਾਇੰਦਿਆਂ ਦਾ ਕੰਮ ਹੈ ਜਨਤਾ ਦੀ ਰਾਖੀ ਕਰਨਾ, ਉਹਨਾਂ ਦੇ ਮਾਲ ਦੀ, ਉਹਨਾਂ ਦੀ ਰਾਖੀ ਕਰਨਾ, ਨਾ ਕਿ ਲੁੱਟਣਾ। ਅੱਜ ਆਪਾਂ ਇਕੱਠੇ ਹੋਏ ਆ ਇੱਕੋ ਗੱਲ ਕਰਕੇ ਕਿ ਜਸ਼ਨ ਨੂੰ ਇਨਸਾਫ ਮਿਲਣਾ ਚਾਹੀਦਾ। ਉਹ ਨੌਜਵਾਨ ਮੁੰਡਾ ਜਿਹੜਾ ਕਬੱਡੀ ਦਾ ਖਿਡਾਰੀ ਸੀ, ਜਿਹੜਾ ਪਿੰਡ ਦੀ ਡਿਵੈਲਪਮੈਂਟ ਚਾਹੁੰਦਾ ਸੀ, ਇਲਾਕੇ ਦੀ ਡਿਵੈਲਪਮੈਂਟ ਚਾਹੁੰਦਾ ਸੀ, ਉਹਦੇ ਕਾਤਲਾਂ ਨੂੰ ਸਜ਼ਾ ਦੇਣਾ, ਸਜ਼ਾ ਦਿਵਾਉਣਾ ਆਪਣਾ ਫਰਜ਼ ਬਣਦਾ। ਔਰ ਪੁਲਿਸ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ, ਅੱਜ 8-9 ਦਿਨਾਂ ਬਾਅਦ ਸਿੱਟ ਬਣਾਤੀ। ਉਹ ਪਹਿਲਾਂ ਪਰਚਾ ਕਰੋ, ਫਿਰ ਸਿੱਟ ਬਣਾਓ। FIR ਕਰਨਾ, FIR ਦਾ ਮਤਲਬ ਕੀ ਹੈ ਜੇ ਇਹਨਾਂ ਨੂੰ ਪਤਾ ਨਹੀਂ। ਪਰ ਇੱਕ ਗੱਲ ਦਾ ਧਿਆਨ ਰੱਖਿਓ, ਇਹ ਨਹੀਂ ਕਿ ਅੱਜ ਧਰਨਾ ਲੱਗ ਗਿਆ, ਸਾਰੇ ਜਣਿਆਂ ਨੇ ਬੋਲ ਲਿਆ ਤੇ ਚਲੇ ਗਏ, ਐਵੇਂ ਮਸਲਾ ਨਹੀਂ ਹੱਲ ਹੋਣਾ। ਇਹ ਚੋਰਾਂ ਨੂੰ, ਇਹ ਕਾਤਲਾਂ ਨੂੰ ਸਜ਼ਾ ਦਿਵਾਉਣ ਲਈ ਆਪਾਂ ਨੂੰ ਪੂਰੀ ਜਦੋਜਹਿਦ ਕਰਨੀ ਪਊ। ਤੁਸੀਂ ਸਾਰੇ ਵੱਖ-ਵੱਖ ਹਲਕਿਆਂ ਤੋਂ ਵੀ ਆਏ ਆ, ਜਲਾਲਾਬਾਦ ਦੇ ਵੀ ਬਹੁਤ ਜਣੇ ਆਏ ਆ, ਫਾਜ਼ਿਲਕਾ ਤੋਂ ਵੀ ਆਏ ਆ, ਮੁਕਤਸਰ ਤੋਂ ਵੀ ਆਏ ਆ, ਤਲਵੰਡੀ ਤੋਂ ਵੀ ਆਏ ਆ। ਤੁਹਾਡਾ ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਆ ਤੇ ਨਾਲ ਇਹ ਅਪੀਲ ਵੀ ਕਰਦੇ ਆ ਕਿ ਜਦੋਂ ਵੀ ਜ਼ਰੂਰਤ ਹੋਏ, ਬਾਵਾ ਪਰਿਵਾਰ ਨੂੰ, ਜਸ਼ਨ ਨੂੰ ਉੱਤੇ ਬੈਠਾ ਵੇਖਦਾ ਪਿਆ, ਆਪਾਂ ਨੂੰ ਫਿਰ ਸਾਰਿਆਂ ਨੂੰ ਇਕੱਠਾ ਹੋਣਾ ਪਊ। ਤੇ ਇਹਨਾਂ ਕਾਤਲਾਂ ਨੂੰ, ਜਿਨ੍ਹਾਂ ਦਾ ਮਕਸਦ ਹੀ ਇੱਕ ਹੈ, ਸਿਰਫ ਲੁੱਟਣਾ, ਉਹ ਲੁਟੇਰਿਆਂ ਨੂੰ, ਉਹ ਡਾਕੂਆਂ ਨੂੰ ਸਜ਼ਾ ਦਿਵਾਉਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਾਫੀ ਚਾਹਨਾ, ਮੈਨੂੰ ਜਾਣਾ ਪੈਣਾ, ਤੁਹਾਨੂੰ ਪਤਾ ਕਿ ਬਾਈ ਇਲੈਕਸ਼ਨ ਚੱਲਦਾ ਪਿਆ, ਪਰ ਮੈਂ ਇਕੱਲਾ ਹੀ ਚੱਲਿਆ। ਸਾਡੀ ਪਾਰਟੀ ਦੇ ਸਾਰੇ ਨੁਮਾਇੰਦੇ, ਸਾਰੇ ਬਲਾਕ ਪ੍ਰਧਾਨ, ਸਾਰੇ ਵਰਕਰ ਇੱਥੇ ਬੈਠੇ ਆ, ਉਹ ਕੋਈ ਨਹੀਂ ਜਾਊਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।